ਲਓ ਜੀ, ਅੱਜ ਤੇ ਜਸ਼ਨ ਨੂੰ ਛੱਡ ਕੇ, ਅੱਜ ਜਸ਼ਨ ਦਾ ਗੱਲ ਪੇਪਰ ਹੈ। ਮੈਂ ਕਿਹਾ ਚਲੋ ਖੇਤ ਗੇੜਾ ਮਾਰ ਕੇ ਚੱਲਦੇ ਆਂ। ਆਂਦੇ ਵੀ ਆਪਾਂ ਇੱਧਰ ਗੇੜਾ ਮਾਰਨ ਰੁਕ ਜਾਂਦੇ ਸਵੇਰੇ ਸਵੇਰੇ। ਦੇਖੋ ਓਸ ਕਿੰਨੀ ਪਈ ਵੀ। ਇਹ ਦੇਖੋ, ਪੂਰਾ ਤਾਂ ਐਨ ਪੂਰੀ ਡੰਡੀ ਚੜ੍ਹਿਆ ਆਈ। ਤੇ ਵੈਸੇ ਉਰਾਂ ਤਾਂ ਲੱਗਦੀ ਨਹੀਂ ਹੈ ਬਿਮਾਰੀ ਉਹ ਜਿਹੜੀ ਫੰਗਸ ਜੇ ਦੀ ਹੈ ਬਈ। ਬੱਲ ਸਾਫ਼ ਹੈ ਇੱਧਰ ਤਾਂ, ਪਰਲੇ ਖੇਤਾਂ ਮਾ ਹੈ ਆਪਣੇ ਮਾ। ਬਾਕੀ ਆਪਾਂ ਨੇ ਕਰਾ ਦੇਣੀ ਸਪਰੇਅ, ਸਾਰਿਆਂ ਮਾ ਹੀ ਕਰਾ ਦੇਣੀ। ਬਸ ਥੋੜ੍ਹਾ ਜਿਹਾ ਹੀ ਐਂ ਹੈ ਵੀ ਕਣਕ ਵਧੀ ਵੀ ਹੈ, ਵੀ ਕਣਕ ਟੁੱਟੇਗੀ। ਦੇਖੂਗੇ ਪੰਪ ਥੋੜ੍ਹਾ, ਮਤਲਬ ਇੱਕ ਦੋ ਪੰਪ ਫਾਲਤੂ ਲਾ ਦੂੰਗੇ ਕਿੱਲੇ ਪਿੱਛੇ, ਵੀ ਕਹਿ ਦੂੰਗੇ ਆਰਾਮ ਤੇ ਕਰ ਬਈ, ਜਿਸ ਤੇ ਕਣਕ ਨਾ ਟੁੱਟੇ, ਬਚਾ ਕੇ ਵੀ ਲੀਕ ਜੀ ਨਾ ਪਵੇ, ਜਿਹੜੀ ਲੀਕ ਜੀ ਪਾ ਦੇ ਨਾ ਬਾਜੇ ਬਾਜੇ। ਵੈਸੇ ਬੰਦਾ ਤਾਂ ਠੀਕ ਹੈ ਆਪਣਾ ਉਹ, ਜਿਸ ਪਤੇ ਸਪਰੇਅ ਕਰਾਉਣੀ ਆਪਾਂ ਨੇ। ਦੇਖੋ, ਉਹ ਵੀ ਨਿਸਰਿਆ ਕਿੱਲਾ ਐਨ। ਇਸਮਾ ਥੋੜ੍ਹਾ ਜਿਹਾ ਲਾਣ, ਥੋੜ੍ਹਾ ਜਿਹਾ ਬੱਲ ਦਾ ਵੀ ਫਰਕ ਹੈ ਇਸਮਾ, ਥੋੜ੍ਹਾ ਜਿਹਾ ਪੱਤਾ ਉੱਪਰ ਤੇ ਪੀਲੇ ਸੇ ਪਣ ਭਰ ਹੀ ਜਾਇਆ, ਤਾਂ ਪਤਾ ਨਹੀਂ ਕਿਆ ਚੱਕਰ ਹੈ। ਤਾਂ ਬੱਲ ਦਾ ਵੀ ਹੈ ਫਰਕ, ਜਣੋ ਬੱਲ ਥੋੜ੍ਹੀ ਜਿਹੀ ਛੋਟੀ ਲਗਾ ਇਸਕੀ ਦੇਖਣੇ ਨੂੰ, ਪਤਾ ਨਹੀਂ ਕਿਆ ਚੱਕਰ ਤਾਂ ਐਤਕੀ ਬਈ। ਸਪਰੇਅ ਵੀ ਕਰਵਾ ਲਈ, ਸਪਰੇਅ ਕਰਵਾਏ ਤੇ ਵੀ ਐਡਾ ਖਾਸ ਫਰਕ ਨਹੀਂ ਪਿਆ। ਤਲੇ ਦੇ ਜੜ ਜੀ ਰੁਕੀ ਵੀ ਤੀ ਜਣੋ, ਵੀ ਜਣੋ ਜਿਸ ਤਰ੍ਹਾਂ ਜੜ ਰੁਕ ਜੇ ਕਰਾ ਨਾ, ਇਸ ਤਰ੍ਹਾਂ ਕੀ ਪ੍ਰੋਬਲਮ ਥੀ। ਬਾਕੀ ਇੱਧਰ ਉਹ ਇਸ ਕਿੱਲੇ ਮਾ ਠੀਕ ਹੈ।
ਬਾਕੀ ਅੱਗੇ ਦੇਖਦੇ ਹਾਂ ਕਿੱਲਾ ਜਿਹੜਾ ਆਪਾਂ ਨੇ ਲਾਸਟ 'ਚ ਬੋਇਆ ਤਾ ਦੋ ਦਸੰਬਰ ਨੂੰ, ਉਹ ਵੀ ਲਗਭਗ ਸਾਰਾ ਕਰਿਆ ਹੋਣਾ, ਕਿਉਂ ਪਹਿਲਾਂ ਦਿਖਾਇਆ ਤਾਂ ਤੁਹਾਨੂੰ ਬਲੌਗ ਮਾ ਜਦ ਤਕਰੀਬਨ ਸੱਠ ਸੱਤਰ ਪਰਸੈਂਟ ਨਿਸਰਿਆ ਤਾਂ ਜਦ ਵੀ। ਪਾਣੀ ਲਾਏ ਤੇ ਤਾਂ ਇੱਕ ਲੱਖ ਤੋਂ ਬਈ, ਪਾਣੀ ਲਗੇ ਤੇ ਇੱਕ ਲੱਖ ਤੋਂ ਸਾਰੀ ਕਣਕ ਨਾ ਇੱਕ ਲੱਖ ਤੋਂ ਬਾਹਰ ਆਈ ਪਾਣੀ ਦੇ ਬਾਅਦ। ਪਰਾਂ ਵੀ ਦੇਖਿਆ ਆਪਾਂ ਨੇ, ਜਿਹੜੀ ਨੂੰ ਪਹਿਲਾਂ ਪਾਣੀ ਲਾਇਆ ਆਪਾਂ ਨੇ ਨਾ, ਛੋਟੀ ਛੋਟੀ ਸੀ ਤੀ ਜਿੱਦਣ ਪਾਣੀ ਲਾਇਆ ਆਪਾਂ ਨੇ, ਗੋਡੇ ਗੋਡੇ ਹੈ, ਗੋਡੇ ਗੋਡੇ ਤੱਕ। ਵਜਾ ਪਾਣੀ ਲੱਗਣ ਦੇ ਪੰਦਰਾਂ ਦਿਨ ਮੈਂ ਲਾਣ ਇਹੋ ਜਿਹਾ ਚੜ ਗਿਆ ਨਾ ਵੀ ਜਣੋ ਗੇਤੀ ਕਣਕ ਹੋਆ, ਇਸੀ ਕਣਕ ਨੂੰ ਰਲ ਗਈ। ਉਹ ਵੀ ਕਮਾਲ ਹੈ ਉਸ ਕਣਕ ਕੀ, ਵੀ ਕਮਾਲ ਹੈ ਉਸਕੀ ਕਣਕ ਕੀ। ਇਹ ਦੇਖੋ, ਇਹ ਵੀ ਤਕਰੀਬਨ ਇਸੀ ਨੂੰ ਰਲ ਗਈ। ਇਹ ਵੀ ਨਸਾਰਾ ਕਰਿਆ ਹੀ, ਦੇਖ ਲਓ, ਐਨ ਬੜਾ ਸੋਹਣਾ ਨਸਾਰਾ ਕਰਿਆ ਇਸਨੇ ਵੀ। ਬਾਕੀ ਜ਼ਿਆਦਾ ਯੂਰੀਏ ਦੇ ਬਈ ਫਿਰ ਬਿਮਾਰੀ ਉਹ ਆਵਾ। ਇਸਮੇਂ ਵੈਸੇ ਗਿਰਿਆ ਤਾਂ ਇੱਕ ਯੂਰੀਆ, ਆਪਾਂ ਨੇ ਗੇਰਿਆ ਨਹੀਂ ਹੈ, ਮਹਾ ਵੀ ਰਹਿਣੇ ਦੇ। ਇਹ ਦੇਖੋ, ਫਿਰ ਵੀ ਵਧੀਆ ਖੜੀ ਹੈ। ਤਾਂ ਇਸਮਾ ਸਪਰੇ ਲਗੇ ਜਾਣੀ ਇਬ, ਤਾਕਤ ਤੂਕਤ ਸੇ ਵਾਲੀ ਵਿੱਚ ਪਟਾਸ ਪਟੂਸ ਵਗੈਰਾ। ਤਾਂ ਬਾਕੀ ਦੇਖਿਆ ਆਪਾਂ ਨੇ ਕਰੀ ਤੀ ਕਿੱਲੇ ਡੇਢ ਕਿੱਲੇ ਮਾ, ਪਰ ਸਪਰੇ ਦਾ ਬਹੁਤ ਫਰਕ ਹੈ ਬਈ, ਵੀ ਜੇ ਨਸਾਰੇ ਸੇ ਕੇ ਟਾਈਮ ਸਪਰੇ ਹੋ ਜਾਵੇ ਨਾ, ਜਿਸ ਤਰ੍ਹਾਂ ਅੱਧੀ ਕੁ ਨਿਕਲੇ ਹੀ ਕਣਕ, ਅੱਧੀ ਕੁ ਰਹਿ ਰਹੀ ਹੈ, ਬਹੁਤ ਜ਼ਿਆਦਾ ਬੈਨੀਫਿਟ ਹੈ ਬਈ। ਚਾਹੇ ਨਸਾਰਾ ਕਰੇ ਤੇ ਵੀ ਮਾਰ ਦੋ, ਜਦ ਵੀ ਕੋਈ ਦਿੱਕਤ ਨਹੀਂ ਹੈ, ਕਿ ਪਟਾਸ ਬਹੁਤ ਜ਼ਰੂਰੀ ਚਾਹੀਦੀ ਹੋਆ ਇਸ ਟਾਈਮ ਫਸਲ ਨੂੰ। ਤਲੇ ਦਾ ਰਹੇ ਗਈ ਪਾਣੀ ਤੇ, ਜੇ ਉੱਪਰ ਸਪਰੇਅ ਮਾ ਵੀ ਹੋ ਜਾਵੇ ਪਟਾਸ ਜਦ ਵੀ ਬਹੁਤ ਜ਼ਿਆਦਾ ਕੰਮ ਕਰਾ ਬਈ। ਦਾਣੇ ਵਾਸਤੇ ਜੋ ਪਟਾਸ ਕੀ ਜ਼ਿਆਦਾ ਜ਼ਰੂਰਤ ਹੋਆ ਇਸ ਟਾਈਮ ਫਸਲ ਨੂੰ। ਪਟਾਸ ਕਾ ਕੰਮ ਹੋਆ ਦਾਣਾ ਵਜਨਦਾਰ, ਮੋਟਾ, ਚਮਕਦਾਰ। ਇਹ ਤਿੰਨ ਕੰਮ ਹੋਆ ਪਟਾਸ ਕੇ ਬਈ। ਦਾਣਾ ਫੁੱਕਾ ਨਹੀਂ ਰਹਿੰਦਾ।
ਲੱਗ ਫਰਕ ਦਿਖਾ ਪਟਾਸ ਕਾ ਬਈ, ਜੇ ਚਾਹੇ ਥੱਲੇ ਪਾ ਦੂ ਆਪਾਂ, ਚਾਹੇ ਇਹਦੀ ਸਪਰੇਅ ਕਰ ਲਿਓ, ਪਰ ਪਾਓ ਲਾਲ ਵਾਲੀ ਪਟਾਸ ਬਈ, ਜਿਹੜੀ ਲਾਲ ਵਾਲੀ ਪਟਾਸ ਹੈ। ਆਈ ਪੀ ਐਲ ਕੀ ਵੀ ਆਵਾ ਵਧੀਆ, ਆਈ ਅਜੇ ਆਈ ਪੀ ਐਲ ਕੀ ਮਿਲ ਜਾ ਸਭ ਤੋਂ ਵਧੀਆ। ਬਾਕੀ ਤੋਂ वही प्रधानमंत्री योजना सी लिखा हुआ वा उसके ऊपर, वो वाली मिला। I P L की तो शायद नहीं मिलती मन लगा, वैसे मिल जा I P L की भी दुकानदार, ਜਿਹੜੀ ਮੈਂ ਜ਼ਿਆਦਾ ਬਚਾ ਉਹ ਮੰਗਾਵਾਂ ਬਸ, ਉਸ ਮਾ ਮਾਰਜਨ ਘੱਟ ਹੈ ਆਈ ਪੀ ਐਲ ਕੀ ਮਾ, ਦੂਸਰੀ ਮਾ ਜ਼ਿਆਦਾ, ਇਹ ਚੱਕਰ ਹੈ। ਇੱਧਰ ਮੱਕੀ ਦੇਖੋ ਪੜੋਸੀਆਂ ਕੀ, ਬਹੁਤ ਸੋਹਣੀ ਹੋਇਆ ਜੀ, ਛਾਲਾਂ ਮਾਰ ਰਹੀ ਹੈ ਉਹ ਤਾਂ, ਗਿੱਠ ਗਿੱਠ ਕੀ ਹੋ ਗਈ ਦੇਖ ਲਓ। ਸੂਰਾਂ ਨੇ ਤਾਂ ਬਹੁਤ ਤਬਾਹੀ ਮਚਾ ਦਿੱਤੀ ਇਸ ਮਾ ਵੀ। ਫਿਰ ਤਾਰ ਸੀ ਲਾ ਕੇ ਬਚੀ ਹੈ, ਤਾਰ ਲਾਈ ਇਹਨੇ। ਬਾਕੀ ਬੈੱਡਾਂ ਪਾ ਬਹੁਤ ਕਾਮਯਾਬ ਹੈ ਬਈ, ਬੈੱਡਾਂ ਪਾ ਖੇਤ ਫੋਕ ਪੜ ਰਹਾ, ਫਸਲ ਜ਼ਿਆਦਾ ਹੋਆ। ਜੇ ਨਹੀਂ ਡੌਲਾਂ ਪਾ ਲਾਈ ਵੀ ਹੁੰਦੀ, ਡੌਲਾਂ ਟਾਈਟ ਹੋ ਜਾਂ ਫਿਰ। ਇਹ ਦੇਖੋ ਇੱਧਰ ਛਾਵੇ ਛਾਵੇ ਸੇ ਮੈਂ ਰਹਿ ਰਿਹਾ ਹਲੀ ਕਿਆਰਾ ਨਿਸਰਨੇ ਦੇ, ਬਾਕੀ ਖੇਤ ਸਾਰਾ ਨਿਸ- ਨਿਸਾਰਾ ਕਰਿਆ ਦੇਖ ਲਓ। ਜੋ ਇੱਧਰ ਛਾਵੇ ਛਾਵੇ ਸੇ ਮੈਂ ਰਹਿ ਰਿਹਾ ਹਾਲੇ, ਇਹ ਦੇਖੋ ਕਿਉਂ ਨਾ ਧੁੱਪ ਨਹੀਂ ਨਾ ਲੱਗਦੀ, ਧੁੱਪ ਦਾ ਫਰਕ ਹੈ। ਉਹ ਤਕਰੀਬਨ ਨਿਕਲੇ ਇੱਧਰ ਵੀ ਬੱਲਾਂ ਤਾਂ ਸਾਰੀਆਂ ਹੀ ਬਾਹਰ ਆ ਗਈਆਂ ਤਕਰੀਬਨ। ਇਹੀ ਜਿੱਥੇ ਡੌਲ ਮਾਰੀ ਵੀ ਆਪਾਂ ਨੇ ਉਸ ਤੇ ਉਹਨਾਂ ਉਹਨਾਂ ਜਿੱਥੇ ਜਿੱਥੇ ਛਾਵਾ ਆ ਜਾ ਉੱਥੇ ਉੱਥੇ ਰਹਿ ਰਹੀ ਨਿਸਰਨੇ ਤੇ, ਬਾਕੀ ਪਰਾਂ ਪਰਾਂ ਸਾਰਾ ਨਿਸਰਿਆ ਦੇਖ ਲਓ।
ਲਓ ਜੀ, ਵਿੱਚ ਫੋਨ ਆ ਗਿਆ ਤਾਂ ਪੀਤ ਦਾ, ਹਜੂਰ ਸਾਹਿਬ ਜਾਣੇ ਵਾਸਤੇ। ਕਹਿੰਦਾ ਬੰਦੇ ਕਹਿ ਮਾਸੜ ਨੂੰ ਵੀ ਹੋਰ ਕਰ ਲੂਗਾ, ਵੀ ਜਿੰਨੇ ਵੀ ਹੋਆ ਸਾਧਾਂ ਪਰ ਤੇ। ਚਾਰ ਜਣੇ ਤੋਂ ਹੈ ਹੀ ਆ ਸਾਧਾਂ ਪਰ ਤੇ ਬਈ, ਬਾਕੀ ਹੋਰ ਕਹਿ ਰਿਹਾ ਵੀ ਹੋਰ ਹੋ ਜਮਾ ਚਾਹੇ। ਵਿੱਚ ਬੰਦੇ ਕਹਿ ਰਿਹਾ ਜਵਾਬ ਦੇ ਰਹੇ ਪੰਜ ਚਾਰ ਬੰਦੇ, ਵੀ ਉਹਨਾਂ ਦੀ ਜਗ੍ਹਾ ਆਪਾਂ ਇੱਧਰ ਤੇ ਪਾ ਲੂੰਗੇ ਹੋਰ। ਮੈਂ ਕਿਹਾ ਚੱਲ ਕੋਈ ਨਹੀਂ, ਕਰ ਦਿੰਨੇ ਫੋਨ। ਮਾਸੜ ਨੂੰ ਫੋਨ ਕਰਿਆ, ਕਹਿੰਦਾ ਕੋਈ ਨਹੀਂ ਮੈਂ ਪੁੱਛਾਂ। ਬਾਕੀ ਇੱਧਰ ਲੱਗੀ ਵੀ ਲੇਬਰ, ਦੇਖੋ ਗੰਨਾ ਛਿਲਾਈ ਵਾਲੀ, ਗੰਨਾ ਘੜ ਰਹੇ हैं। राम राम जी, क्या हाल है? और कहाँ रह रहे? अच्छा बिट्टू का है। राम राम जी। क्या बंदे तुम? ਰਾਮ ਰਾਮ ਜੀ। ਦਾਰੂ ਵਾਲੇ ਉੱਠ ਗਏ ਜਾਣੇ, ਦਾਰੂ ਪੀ ਪੜੇ ਤੇ। ਠੰਡੂ ਰਾਮ, ਓ ਠੰਡੂ ਰਾਮ, ਤੇਰੀ ਸ਼ਿਕਾਇਤ ਆ ਰਹੀ ਸੀ ਹੈ। ਰਾਮ ਰਾਮ ਜੀ। ਯਾਰ ਠੰਡੂ ਰਾਮ ਬਦਾਮਾ ਦਾਰੂ ਪੀਂਦਾ ਫਿਰ ਰਿਹਾ ਤਦੋਂ ਹੈ। ਅਰੇ ਕੰਮ ਆ, ਮਾਰ ਲਿਓ ਝੁੱਟੀ, ਜਿਹੜੇ ਰਹਿ ਗਏ ਨੇ ਦਸ ਦਿਨ ਗੰਨਾ ਨਿਬੇੜ ਲਿਓ, ਫਿਰ ਗਰਮੀ ਮਾ ਦਿੱਕਤ ਆਵੇਗੀ। ਇਹ ਅੱਗੇ ਤਾਂ ਹੋਲੀ ਫਾਗ ਪਾ ਲੱਗ ਜਾਂਗੇ ਪੀਣ। ਹਾਂ, ਹੋਲੀ ਫਾਗ ਪਾ ਨਹੀਂ ਪੀਣਗੇ। ਲੈ ਹੋਲੀ ਫਾਗ ਪਾ ਨਾ ਪੀ ਮੈਂ ਇਹ ਬਹੁਤ
मानने वाली बात है।
ना है। लगती है बात ये कि नहीं पिएंगे
साधु बनेगा।
हैं?
वो साधु बनेगा।
हाँ।
साधु बनेगा भैया, ये वीडियो बनावे वाला है।
और है मुर्गा कहाँ बेचेगा मुर्गा? एक तो मुर्गा रह गया
करो आ गया,
है
करो आ गया।
और एक मुर्गा है, एक मुर्गी है। वो ना मर गया। हाँ।
हाँ, ये वीडियो बना रहा हूँ, यूट्यूब पर डालना टाइम।
हो
डाल रहा है। भैया गाना चल रहा है, देख लो।
हाँ हाँ ਵਧੀਆ गन्ना छोलते हैं ये। यूट्यूब पर पा देने तुम है सुबोध।
हैं? चंडीगढ़ कहाँ, बिहार में सारी जगह जाएगी सारे।
ऑल इंडिया जाएगा ये।
और कितना करेगा गन्ना?
और दस किलो गन्ना ज्यादा कहाँ है
तो गन्ना ज्यादा खड़ा था, हम काम करते नहीं इतना, मस्ती मार रहे थे हम।
मस्ती तो ये बारिश कर
दस किले तो हली नहीं के खड़े होने रवि शेर के और राम कुमार का।
वही दोनों का तो है ही है,
हाँ फिर बाकी अलग थे और
अलग अब नहीं है कोई,
हैं। इसका कितना रह गया?
यही रह गया। तो यही रह गया।
अच्छा
रवि राम कुमार
और फिर उनके होने हली दस किले हैं।
राम का एक रोज गरमू राम बनेगा, एक रोज दो बोतल पिएगा तो एक गाना तो छोड़ देगा।
हैं
गाना तो एक ही रोज में छोड़ देगा छोड़ राम।
हैं
बोतल पिएगा जद
हैं।
एक पौवा उवा मारता है, ठीक है पिएगा।
ਲਓ ਜੀ, ਰਾਤ ਵਾਲੇ ਮੀਂਹ ਚਖੜ ਨੇ ਦੇਖੋ ਕਣਕ ਦਾ ਕਿਆ ਹਾਲ ਕਰਤਾ। ਖਾਸੀਆਂ ਟੱਕੀਆਂ ਗਿਰ ਗਈਆਂ ਬਈ ਵਿੱਚ ਵਿੱਚ, ਫਾਂਟਾਂ ਲੰਬੀਆਂ ਸਾਰੇ ਕਿੱਲਿਆਂ ਮਾ ਉਰਲੇ ਪਾਸੇ ਉਰਾਂ ਕਰਾਲੀ ਵਾਲੇ ਖੇਤਾਂ ਮਾ। ਇਹ ਦੇਖੋ ਵਿੱਚ ਵਿੱਚ ਇਸ ਤਰ੍ਹਾਂ ਲੰਬੀਆਂ ਫਾਂਟਾਂ। ਇਹ ਦੇਖੋ ਉਹ ਹੈ ਪਰਾਂ ਨੂੰ ਪਰਲੇ ਪਾਸੇ ਨੂੰ ਵੀ ਹੈ ਟਾਕੀ ਖਾਸੀ, ਉਹ ਦੇਖੋ ਸਾਹਮਣੇ। ਇਸੀ ਤਰ੍ਹਾਂ ਉੱਪਰਲੇ ਤੁਹਾਡੇ ਮਾ ਵੀ ਹੈ। ਇਸ ਮਾ ਦੇਖੋ ਇੱਧਰ, ਇਹ ਦੇਖੋ ਲੰਬੀਆਂ ਫੰਟਾਂ ਲੰਬੀਆਂ। ਮੀਂਹ ਬਹੁਤ ਜ਼ੋਰ ਕੀ ਪਿਆ ਰਾਤ ਬਈ, ਜਿੰਨਾ ਕੁ ਵੀ ਪਿਆ ਜਾਣੀ ਕਿਣੀ ਬਹੁਤ ਮੋਟੀ ਤੀ। ਇਹ ਦੇਖੋ ਕਿਆ ਹਾਲ ਕਰਤਾ, ਕਿਆ ਸੋਹਣੀ ਖੜੀ ਤੀ ਪਹਿਲਾਂ ਐਨ ਇੱਕ ਸਾਰ ਸਾਰੀ। ਉਸ ਮਾ ਉੱਪਰਲੇ ਕਿੱਲੇ ਮਾ ਜ਼ਿਆਦਾ ਗਿਰੀ ਵੀ ਹੋਰ ਵੀ ਇਹਨਾਂ ਨਾਲੋਂ। ਬਾਕੀ ਇਹ ਦੇਖੋ, ਇਹ ਦੇਖੋ ਅਧਵਾੜੇ ਮਾ ਮਤਲਬ ਦੋ ਦੋ ਤਿੰਨ ਤਿੰਨ ਫੰਟਾਂ ਤੁਹਾਡੇ ਮਾ ਲੰਬੀਆਂ, ਮੰਨ ਕੇ ਚਲੋ ਵੀ ਅੱਧੀ ਗਿਰ ਗਈ। ਇਸ ਮਾ ਵੀ ਨਹੀਂ ਹੋਈ। ਇੱਧਰਲੇ ਪਾਸੇ ਦੇਖੋ, ਉਹ ਦੇਖੋ ਕਿਆ ਸੋਹਣੀ ਖੜੀ ਤੀ, ਬੁਰਾ ਹਾਲ ਕਰਤੇ ਬਾਈ। ਅੱਜ ਆਪਾਂ ਨੇ ਸਪਰੇਅ ਕਰਵਾਉਣੀ ਤੀ, ਸਪਰੇਅ ਕੀ ਸਲਾਹ ਤੀ ਵੀ ਸਪਰੇਅ ਕਰਵਾ ਦੇ ਚੱਲ, ਬੰਦਾ ਵੀ ਲੈ ਤੇ ਆਪਾਂ ਸਪਰੇਅ ਵਾਲਾ, ਪਰ ਪ੍ਰਮਾਤਮਾ ਕਹਿ ਰਿਹਾ ਵੀ ਸਪਰੇਅ ਕਰਨ ਨਹੀਂ ਦਿੰਦਾ ਤੁਹਾਨੂੰ। ਇਹ ਦੇਖੋ ਇਸ ਕਿੱਲੇ ਮੈਂ ਦੇਖੋ ਕਿਆ ਹਾਲ ਕਰਤਾ। ਇਹਦਾ ਕਿੱਲਾ ਬਲਗਣ ਮਾ ਸਾਰਾ ਹੀ ਝੱਲਾ ਕਰਦੀ ਆ ਬਈ। ਇਸ ਮਾ ਕੋਈ ਟੱਕੀ ਖੜੀ ਕਹੀਂ ਨੂੰ, ਬਾਕੀ ਤਕਰੀਬਨ ਸਾਰੀ ਉਹ ਗਿਰ ਗਈ। ਇਹ ਦੇਖ ਲਓ, ਹਾਲੀ ਦਾਣਾ ਵੀ ਨਹੀਂ ਪਿਆ ਇਸ ਮਾ, ਕਿਆ ਦਾਣਾ ਪਵੇਗਾ ਇਸ ਮਾ, ਪੂਰਾ ਆ ਕੇ ਡੁੱਬ ਜਾ ਬਈ ਕਿਸਾਨ। ਬਤਾਓ ਕਿਆ ਕਰੇ। ਅਰੇ ਇੰਨੀ ਹਵਾ ਵੀ ਨਹੀਂ ਲੱਗਦਾ ਮੈਨੂੰ, ਬਹੁਤੀ ਹਵਾ ਦੀ ਪਤਾ ਨਹੀਂ ਕਿਆ ਚੱਕਰ ਹੋਇਆ। ਬਾਕੀ ਪਤਾ ਨਹੀਂ ਆਪਾਂ ਹੈ ਵੀ ਨਹੀਂ ਤੇ ਉਰੇ, ਸ਼ਾਇਦ ਉਰਾਂ ਨੂੰ ਹਵਾ ਹੋਆ, ਹਵਾ ਤੋਂ ਆਈ ਹੋਣੀ ਜਦੀ ਗਿਰੀ ਹੈ ਉਹ। ਇਹ ਦੇਖੋ ਸਾਰੇ ਟਾਕੀਆਂ ਟਾਕੀਆਂ ਪਾਤੀਆਂ ਸਾਰੀ ਕਣਕ ਮਾ। ਬਾਕੀ ਪਰਾਂ ਪਤਾ ਨਹੀਂ, ਹਲੇ ਪਰਾਂ ਦੇਖੂਗੇ ਜਾ ਕੇ ਪਰਲੇ ਖੇਤਾਂ ਮਾ ਕਿਆ ਹਿਸਾਬ ਕਿਤਾਬ ਹੈ। ਉਧਰ ਵੀ ਉਹੀ ਕੰਮ ਹੋਇਆ ਹੋਣਾ, ਉਹ ਸੈਣੀਆਂ ਲੱਗ ਤੋਂ ਗਿਰ ਗਈ ਹੋਣੀ ਪੱਕਾ ਉਸਮਾ ਤੋਂ, ਕਿ ਉਸਮਾ ਵੀ ਇਸੀ ਗੱਲ ਕੀ ਬਜਾਈ ਤੀ। ਬਤਾਓ ਕਿਆ ਕਰੇ ਬਈ, ਕਿਆ ਨਾ ਕਰੇ। ਉਰਾ ਕੇ ਡੋਬ ਦੇ ਪ੍ਰਮਾਤਮਾ ਸਿਰੇ ਪਾ ਕੇ ਕਰ ਕਤਰ ਕੇ ਸਾਰੀ। ਮਨ ਦੁਖੀ ਹੋਆ ਬਹੁਤ ਬੰਦੇ ਦਾ। ਪਹਿਲਾਂ ਪਰਸੋਂ ਚੌਥਾ ਔਲੇ ਪਾ ਕੇ ਜਿੱਥੇ ਜਿੱਥੇ ਨੂੰ ਔਲੇ ਪਏ ਸਾਰੀਆਂ ਟੁੰਡ ਕਰਦੀਆਂ ਬਈ। ਰੋ ਰਹੇ ਜ਼ਿਮੀਂਦਾਰ ਵਿਚਾਰੇ, ਕਿਆ ਕਰੇ ਕਿਆ ਨਾ ਕਰੇ। ਇੱਕ ਵਾਰ ਪੱਚੀ ਕਿੱਲੇ ਦੇ ਪੱਚੀ ਕਿੱਲੇ ਠੇਕੇ।